ਸਤ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਸਵਾਗਤ ਹੈ ਜੀ ਤੁਹਾਡਾ ਮੇਰੇ YouTube ਚੈਨਲ ਦੇ ਵਿੱਚ ਤੇ ਅੱਜ ਹੈਗਾ ਜੀ ਦਿਨ ਸ਼ਨੀਵਾਰ ਤੇ ਅੱਜ ਤਰੀਕ ਹੈਗੀ ਹੈ ਜੀ 1 1 ਜੂਨ ਪਹਿਲੀ ਤਰੀਕ ਹੈ ਜੀ ਜੂਨ ਦਾ ਮਹੀਨਾ ਚੜ ਗਿਆ ਹੁਣ ਤੇ ਪਹਿਲਾ ਜੂਨ ਦੇ ਮਹੀਨੇ ਦਾ ਪਹਿਲਾ ਬਲੌਗ ਮੇਰਾ ਸ਼ੁਰੂ ਹੋ ਗਿਆ ਸਵੇਰ ਤੋਂ ਇੱਧਰ ਜੀ ਆਲੂ ਪਿਆਜ਼ ਵਗੈਰਾ ਨਾ ਆਪਾਂ ਲਿਆਂਦੇ ਸੀ ਮੰਡੀਆਂ ਉੱਤੇ ਮੈਂ ਜਿਹੜੇ ਪੁਰਾਣੇ ਸੀ ਉਹ ਕੱਢ ਕੇ ਰੱਖੇ ਨੇ ਆ ਨਵੇਂ ਹੁਣ ਪਾਵਾਂਗੀ ਲਿਫਾਫੇ ਚ ਪੁਰਾਣੇ ਜਿਹੜੇ ਥੋੜਾ ਥੋੜਾ ਖਰਾਬ ਹੋ ਰਹੇ ਉਹਨਾਂ ਨੂੰ ਕੱਢ ਦਾਂਗੀ ਤੇ ਪਹਿਲਾਂ ਮੈਂ ਨਾ ਕੇ ਆ ਗਈ ਸੀਗੀ ਗਰਮੀ ਲੱਗਦੀ ਵੀ ਸੀ ਕਾਫੀ ਜ਼ਿਆਦਾ ਨਸਰ ਵਗੈਰਾ ਫਿਰ ਦਸਨ ਵਗੈਰਾ ਮੈਂ ਕੱਛੇ ਲੇ ਕੇ ਰੱਖ ਲਾਂਗੇ ਖਤਮ ਹੋ ਗਿਆ ਸੀਗਾ ਤੇ ਇੱਧਰ ਦੁੱਧ ਦੋ ਦੋ ਵਾਲ ਕੇ ਰੱਖਿਆ ਸੀ ਮੈਂ ਕਿਹਾ ਚਲੋ ਨਾਲ ਹੀ ਦਹੀਂ ਵੀ ਜਮਾ ਦੇਣੀ ਢੋਂਗੇ ਦੇ ਵਿੱਚ ਕੱਢ ਲਿਆ ਸੀ ਦੁੱਧ ਠੰਡਾ ਆ ਜਾਊਗਾ ਫਿਰ ਇਹਨੂੰ ਜਾਗ ਲਾ ਦਾਂਗੀ ਤੇ ਆ ਦੇਖੋ ਜੀ ਲਸਣ ਪਿਆਜ਼ ਵਗੈਰਾ ਛੱਲ ਲਿਆ ਸੀ ਸਬਜ਼ੀ ਵਗੈਰਾ ਜਿਹੜੀ ਕਟਣੀ ਆ ਕਟਨੀ ਆ ਸੀ ਕੱਟ ਕੇ ਰੱਖ ਲਈ ਆ ਤੇ ਹੁਣ ਝਾੜੂ ਲਾ ਰਹੀ ਆ ਤੇ ਨਾ ਗਮਲੇ ਦੇ ਵਿੱਚ ਮੈਂ ਹਰੇ ਮੂੰਗ ਕੀ ਹਰੇ ਮੂੰਗੀ ਹੁੰਦੀ ਹੈ ਜਿਹੜੀ ਸਾਪਤੀ ਉਹ ਦਾਲ ਦੇ ਦਾਣੇ ਪਾਏ ਸੀਗੇ ਤੇ ਉਹ ਦਾਲ ਦੇ ਦਾਣਿਆਂ ਦੇ ਵਿੱਚੋਂ ਨਾ ਦੇਖੋ ਨਿੱਕਾ ਜਿਹਾ ਪੱਤਾ ਜਾਂ ਨਿਕਲਿਆ ਤੇ ਕੋਟਾ ਤੇ ਦੇਖੋ ਜੀ ਕਿੰਨੀ ਤੇਜ਼ ਧੋਪ ਹੈ ਬਿਲਕੁਲ ਚੜਨ ਦਾ ਦਿਲ ਨਹੀਂ ਕਰਦਾ ਬਹੁਤ ਜ਼ਿਆਦਾ ਗਰਮੀ ਵਧੀ ਹੁੰਦੀ ਹੈ ਯਾਰ ਲੋ ਜੀ ਮੈਂ ਨਾ ਕਮਰੇ ਚੋਂ ਵੀ ਸਾਰੇ ਪਾਸੇ ਤੋਂ ਹੋਈ ਦਿੱਤਾ ਐ ਇੰਨੀ ਜਰਾ ਗਰਮੀ ਹੋਈ ਪਈ ਸੀਗੀ ਫਿਰ ਮੈਂ ਦੁਬਾਰਾ ਸਾਰੇ ਪਾਸੇ ਤੋਂ ਹਟਾਏ ਤੇ ਆਪਣਾ ਪਾਣੀ ਮਾਰ ਕੇ ਨਾ ਬਸ ਪਾਣੀ ਪਾੰਦੇ ਪਾੰਦੇ ਹੀ ਸੱਕੀ ਯਾਰ ਅਸੀਂ ਜਦ ਤੱਕ ਵਾਈਪਰ ਚੱਕਦੀ ਸੀਗੀ ਓਦੋਂ ਤੱਕ ਪਾਣੀ ਸੁੱਕ ਹੀ ਜਾਂਦਾ ਸੀਗਾ ਆਪਣੇ ਆਪ ਹੀ ਇੰਨੀ ਜਰਾ ਗਰਮੀ ਤਪਸ਼ ਹੋਈ ਪਈ ਐ ਤੇ ਕੁਲਰ ਵੀ ਭਰਤਾ ਸੀਗਾ ਤੇ ਬਸ ਸਾਰਾ ਕੰਮ ਮੇਰਾ ਨਿਭੜ ਗਿਆ ਤੇ ਸਬਜੀ ਦਾ ਵੀ ਹੁਣ ਮੈਂ ਆਲੂ ਨੂੰ ਕੱਟ ਕੇ ਧੋ ਕੇ ਰੱਖ ਲਏ ਸੀਗੇ ਤੇ ਬੈਂਗਣੀ ਨੂੰ ਮੈਂ ਕੱਟ ਕੇ ਤੇ ਮਸਾਲਾ ਭਰਤਾ ਇਹਦੇ 'ਚ ਤੇ ਬਸ ਹੁਣ ਆਪਾਂ ਇਹਨਾਂ ਨੂੰ ਫਰਾਈ ਕਰਕੇ ਤੇ ਫਿਰ ਆਪਾਂ ਬੈਲੇ ਆ ਫਿਰ ਥੋੜੀ देर ਬੈਠਾਂਗੇ ਮੈਂ ਕੁਲਰ ਦੀ ਹਵਾ 'ਚ ਨਾਲੇ ਜੀ ਮੈਂ ਲੁਕਾਤੀ ਤੇ ਥੋੜੀ देर ਨੂੰ ਪਟਾ ਕੇ ਰੱਖਾਂਗੇ ਫਿਰ ਵਿੱਚ ਇੱਕ ਵਾਰੀ ਚੈੱਕ ਕਰਕੇ ਤੇ ਹਿਲਾ ਦਾਂਗੀ ਚੰਗੇ ਜਿਹਾ ਤੇ ਉਹ ਜੀ ਸਬਜ਼ੀ ਵੀ ਆਪਣੀ ਬਣ ਚੁੱਕੀ ਹੈ ਤੇ ਫਿਰ ਮੈਂ ਥੋੜੀ देर ਪੁਲਰ ਦੀ ਹਵਾ 'ਚ ਬੈਠ ਗਈ ਸੀ ਜੂਣ ਜੀ ਮੈਂ ਇਹਦੇ ਪਿਆਰ ਦੀ ਰੋਟੀ ਚੁਕਾਰਤੀ ਐ ਜੀ ਸਾਰੇ ਨੇ ਰੋਟੀ ਖਾ ਲਈ ਮੈਂ ਆਪਣੇ ਵੀ ਨਾ ਰੋਟੀ ਦੇ ਉੱਤੇ ਸਬਜ਼ੀ ਰੱਖ ਲਈਏ ਤੇ ਨਾਲ ਠੰਡਾ ਠੰਡਾ ਦਹੀਂ ਸੀਗਾ ਤੇ ਹੁਣ ਹੈਗਾ ਜੀ 4:00 4 ਵੇ ਦਾ ਟਾਈਮ ਹੈ ਤੇ ਕੱਲ ਜੀ ਪਹਿਲਾ ਖਰਬੂਜਾ ਲਿਆਂਦਾ ਸੀ ਸੀਜ਼ਨ ਦਾ ਤੇ ਖਰਬੂਜੇ ਨੂੰ ਨਾ ਮੈਂ ਫ੍ਰਿਜ ਦੇ ਵਿੱਚ ਰੱਖਤਾ ਸੀ ਵੈਸੇ ਫ੍ਰਿਜ ਰੱਖਣ ਨਾਲ ਕਾਫੀ ਜਰਾ ਬਾਸ਼ਨਾ ਜੀ ਹੋ ਜਾਂਦੀ ਹੈ ਤੇ ਉਹ ਫਿਰ ਸਾਰੀ ਚੀਜ਼ਾਂ ਦੇ ਵਿੱਚ ਵਾਸ਼ਨਾ ਜੀ ਆਉਣ ਲੱਗ ਜਾਂਦੀ ਜਿਹੜਾ ਵੀ ਸਮਾਨ ਪਿਆ ਹੁੰਦਾ ਫ੍ਰਿਜ ਚ ਖਾਣ ਪੀਣ ਵਾਲਾ ਤੇ ਫਿਰ ਮੈਂ ਪਹਿਲਾਂ ਇਹਨੂੰ ਸਿਲਵਰ ਰੋਲ ਦੇ ਵਿੱਚ ਲਪੇਟ ਕੇ ਚੰਗੀ ਤਰ੍ਹਾਂ ਕਵਰ ਕਰਕੇ ਫਿਰ ਇੱਕ ਪੋਲੀਥੀਨ ਦੇ ਵਿੱਚ ਪਾ ਕੇ ਤੇ ਫਿਰ ਇਹਨੂੰ ਮੈਂ ਫ੍ਰਿਜ 'ਚ ਰੱਖਿਆ ਸੀਗਾ ਕਿ ਮੈਂ ਇਹਨੂੰ ਬਿਨਾਂ ਢਕੇ ਰੱਖ ਦਿੰਦੀ ਨਾ ਤੇ ਸਾਰੇ ਸਮਾਨ ਦੇ ਵਿੱਚ ਹੀ ਸਮੈਲ ਆਉਣ ਲੱਗ ਜਣੀ ਸੀ ਦੁੱਧ ਦੇ ਵਿੱਚੋਂ ਵੀ ਚਲੋ ਜੀ ਹੁਣ ਮੈਂ ਇਹਨਾਂ ਕੱਟ ਕੁੱਟ ਕੇ ਕਰਬੂਜਾ ਕੱਟ ਲਿਆ ਮੈਂ ਤੇ ਜਾਰਾ ਠੰਡਾ ਨਹੀਂ ਹੋਇਆ ਸੀ ਦੁਪਹਿਰ ਹੀ ਰੱਖਿਆ ਸੀ ਵਿੱਚ ਵਿੱਚ ਲੈਟ ਵੀ ਬੰਦ ਹੋ ਜਾਂਦੀ ਅੱਜ ਤਾਂ ਬਸ ਨਹੀਂ ਹੋਈ ਸੀ ਲੈਟ ਬੰਦ ਗਰਮੀ ਕਰਕੇ ਨਾ ਜਾਰਾ ਠੰਡਾ ਨਹੀਂ ਹੋਇਆ ਸੀ ਤੇ ਮੈਂ ਡੋਂਗੇ ਦੇ ਵਿੱਚ ਕੱਟ ਕੇ ਨਾ ਪਲੇਟ ਦੇ ਵਿੱਚ বরਫ ਪਾ ਲਈ ਸੀ বরਫ ਦੇ ਉੱਤੇ ਡੋਂਗਾ ਰੱਖਤਾ ਸੀ ਬਾਹਰ ਤੇ ਥੋੜਾ ਥੋੜਾ ਠੰਡਾ ਹੋ ਜਾ। ਤੇ ਥੋੜੀ ਜੀ ਕਾਲੀ ਮਿਰਚ ਤੇ ਕਾਲਾ ਲੂਣ ਪਾਤਾ ਹੈ ਉੱਤੇ یہاں دیکھو جی کبوتران دی فیملی پوری بیٹھی ہوئی ہے تے ہوں جی شام کا ٹائم ہے تے تھے ادا لگتا پا جا کافی زیادہ نیری آو گی بہت تے تج ہوا چلن لگ گئی سی مٹی مٹی, مٹی اڈن لگ گی سی تو ادھر اپنی دال بھی بان گی ہے شام کی شام کی چاہ بھی بنا لی ہے میں ਕੂਲਰ ਦੇ ਵਿੱਚ ਫਿਰ ਪਾਣੀ ਪੜਦਾ ਹੁੰਦਾ ਬਸ ਸਾਰੇ ਡਾੜੇ ਦੇ ਨਾਲ ਕੂਲਰ ਦੇ ਵਿੱਚ ਪਾਣੀ ਭਰ ਲੋ ਇੱਧਰ ਖਿੱਚ ਲੋ ਉੱਧਰ ਖਿੱਚ ਲੋ ਬਸ ਆਹੀ ਕੰਮ ਚੱਲਦਾ ਰਹਿੰਦਾ ਗਰਮੀ 'ਚ ਤੇ ਅਜਿਹਾ ਬਰਾ ਇਹ ਤਾਂ ਜੁੱਧ ਵੀ ਗਰਮ ਕਰਦਾ ਹੈ ਤੇ ਐਸਟਮ ਨਾਲ ਕਾਫੀ ਜਿਹਾ ਨੇਰੀ ਜਿਹੀ ਚੱਲਣ ਲੱਗ ਗਈ ਸੀ ਬਹੁਤ ਇਤਿਹਾਵਾ ਤੇ ਅਦਰਦਾਜੀ ਦਾ ਮੀਂਹ ਵੀ ਆਊਗਾ ਮੀਂਹ ਆਇਆ ਨਹੀਂ ਹੈਗਾ ਤੇ ਨੇਰੀ ਵੀ ਲੱਗਦਾ ਸੀ ਬਹੁਤ ਜ਼ਿਆਦਾ ਤੇਜ਼ ਤੇ ਜਾਊਗੀ ਪਰ ਥੋੜੀ ਬਹੁਤ ਫਿਰ ਹਵਾ ਚੱਲਦੀ ਥੋੜੇ ਕਦਿਰ ਫਿਰ ਅੱਪੀ ਸ਼ਾਂਤ ਹੋ ਗਿਆ ਸੀ ਮੌਸਮ ਤੇ ਮੈਂ ਘੁੱਟੇ ਤੇ ਦੇਖੋ ਜੀ ਇੱਕ ਹਫਤੇ ਬਾਅਦ ਚੜੀਆਂ ਤੇ ਆਪ ਦੇਖੋ ਜੀ ਮੇਰਾ ਸਾਰਾ ਜਿਹੜਾ ਬੂਟਾ ਸੀਗਾ ਨਾ ਇਹ ਇੰਨਾ ਪਿਆਰਾ ਪੇੜ ਸੀਗਾ ਇਹ ਜਿਹੜਾ ਪਤਾ ਨਹੀਂ ਕੀ ਨਾਂ ਆਇਆ ਦਾ ਪੇੜ ਦਾ ਆ ਦੇਖੋ ਜੀ ਸਾਰਾ ਮੁਰਝਾ ਆ ਗਿਆ ਪਤਾ ਨਹੀਂ ਪਾਣੀ ਪੂਣੀ ਦੀ ਕਮੀ ਕਰਕੇ ਗਰਮੀ ਨਾਲ ਹੋ ਗਿਆ 5-6 ਸਾਲ ਪੁਰਾਣਾ ਸੀ ਇੰਨਾ ਵਧੀਆ ਚੱਲਦਾ ਵਾ ਸੀਗਾ پتہ نہیں کدہ خراب ہو گیا آہ دیکھو جی بدل بدل بنے پہ ہے دیکھو ہوا کنی تیج ہے پیس تو بار پھر موسم ٹھیک ہو گیا سی گا نہ ہوا چل بھی سی جارہ تیج تے نہ ہی می آیا سی گا ਤੇ ਮੈਨੂੰ ਲੱਗਦਾ ਬਸ ਇਹ ਮੀਂਹ ਵੀ ਬਹੁਤ ਤੇ ਜਾਊਗਾ ਤਾਂ ਨੇਰੀ ਵੀ ਬਹੁਤ ਜ਼ਿਆਦਾ ਹੋਊਗੀ। ਬਸ ਬੂਟਿਆਂ ਨੂੰ ਦੇਖ ਕੇ ਨਾ ਮੇਰਾ ਮਨ ਬਹੁਤ ਜ਼ਿਆਦਾ ਖਰਾਬ ਹੋ ਗਿਆ ਹੈ। ਆ ਦੇਖੋ ਹਵਾ ਜਲਦੀ ਹੀ ਤੇ ਤੇ ਜੇ ਬਸ ਉਸ ਤੋਂ ਬਾਅਦ ਫਿਰ ਹਵਾ ਵੀ ਬੰਦ ਹੋ ਗਈ ਸੀਗੀ।